Narendra Modi ਨੂੰ ਵਿਦਾਈ ਦੇਣ ਲਈ ਅੱਜ Gujarat ਵਿਧਾਨ ਸਭਾ ਦੀ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ। ਮੋਦੀ ਨੂੰ ਵਿਧਾਨ ਸਭਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਜਿੱਥੇ ਮੋਦੀ ਨੇ ਵਿਧਾਨ ਸਭਾ ਨੂੰ ਸੰਬੋਧਨ ਕੀਤਾ। ਬੀਤੇ ਦਿਨੀ Narendra Modi ਨੇ ਆਪਣੇ ਹਲਕੇ ਮਣੀਨਗਰ ਤੋਂ ਵੀ ਵਿਦਾਈ ਲਈ ਸੀ। ਵਿਸ਼ੇਸ਼ ਸੈਸ਼ਨ ਤੋਂ ਬਾਅਦ ਮੋਦੀ ਅੱਜ ਸੀਐਮ ਅਹੁਦੇ ਤੋਂ ਅਸਤੀਫਾ ਦੇਣਗੇ। ਦੋ ਹਜ਼ਾਰ ਦੋ, ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ 'ਚ ਮੋਦੀ Gujarat ਦੇ ਸੀਐਮ ਬਣੇ ਸੀ। Gujarat ਦੇ ਸਾਬਕਾ ਮੁੱਖ ਮੰਤਰੀ ਰਹੇ ਸ਼ੰਕਰ ਸਿੰਘ ਵਾਘੇਲਾ ਵੀ ਵਿਧਾਨ ਸਭਾ ਦੇ ਸੈਸ਼ਨ 'ਚ ਪੁੱਜੇ, ਜਿੱਥੇ ਵਾਘੇਲਾ ਤੇ Narendra Modi ਇੱਕ ਦੂਜੇ ਨੂੰ ਗਲੇ ਲੱਗ ਕੇ ਮਿਲੇ। ਇਸ ਵੇਲੇ ਵਾਘੇਲਾ ਕਾਂਗਰਸ 'ਚ ਨੇ। ਵਾਘੇਲਾ ਨੇ ਬੀਜੇਪੀ ਛੱਡ ਨਵੀਂ ਪਾਰਟੀ ਵੀ ਬਣਾਈ ਸੀ। ਮੋਦੀ ਅਤੇ ਵਾਘੇਲਾ ਪਹਿਲਾਂ ਕਾਫੀ ਚੰਗੇ ਦੋਸਤ ਰਹੇ ਨੇ। Narendra Modi ਨੇ ਵਿਧਾਨ ਸਭਾ ਨੂੰ ਸੰਬੋਧਿਤ ਕਰਦੇ ਹੋਏ ਕਾਂਗਰਸ ਨੇਤਾ ਸ਼ੰਕਰ ਸਿੰਘ ਵਾਘੇਲਾ ਦਾ ਆਭਾਰ ਜਤਾਇਆ। ਉਹਨਾਂ ਕਿਹਾ ਕਿ ਅੱਜ ਦੇ ਸੈਸ਼ਨ ਦਾ ਸ਼੍ਰੇਅ ਵਿਰੋਧੀ ਧਿਰ ਨੂੰ ਜਾਂਦਾ ਹੈ ਅਤੇ ਅੱਜ ਦਾ ਇਹ ਸੈਸ਼ਨ Gujarat ਮਾਡਲ ਤੇ ਆਧਾਰਿਤ ਹੈ। ਵਿਜੂਬਾਈ ਦੇ ਸੀਟ ਛੱਡਣ ਤੇ ਉਹਨਾਂ ਵਿਧਾਇਕ ਬਣੇ, ਇਸ ਦਾ Narendra Modi ਨੇ ਜ਼ਿਕਰ ਕੀਤਾ। ਮੋਦੀ ਨੇ ਕਿਹਾ ਕਿ ਉਹਨਾਂ ਵਿਧਾਨ ਸਭਾ ਤੋਂ ਬਹੁਤ ਕੁਝ ਸਿੱਖਿਆ ਹੈ ਤੇ ਪੀਐਮਓ ਵਿੱਚ ਵੀ ਉਹ ਗੁਜਰਾਤੀ ਬੋਲਣਗੇ। ਨਾਲ ਹੀ ਮੋਦੀ Gujarat ਦੇ ਢੋਕਲਾ ਤੇ ਖਾਖਰਾ ਦਾ ਵੀ ਜ਼ਿਕਰ ਕਰਨਾ ਨਹੀਂ ਭੁੱਲੇ। ਦੇਸ਼ ਦੇ ਸੰਭਾਵਿਤ ਪ੍ਰਧਾਨ ਮੰਤਰੀ Narendra Modi ਛੱਬੀ ਮਈ ਸੋਮਵਾਰ ਨੂੰ ਸਹੁੰ ਚੁੱਕਣਗੇ। ਸ਼ਾਮ ਛੇ ਵਜੇ ਮੋਦੀ ਦਾ ਸਹੁੰ ਚੁੱਕ ਸਮਾਗਮ ਹੋਵੇਗਾ। ਰਾਸ਼ਟਰਪਤੀ ਭਵਨ ਦੇ ਫੋਰਟ ਕੋਰਟ 'ਚ ਇਹ ਸਮਾਗਮ ਹੋਣ ਜਾ ਰਿਹਾ ਹੈ। Narendra Modi ਦੇ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਜ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਸ ਸਮਾਗਮ ਦਾ ਗਵਾਹ ਬਣਨ ਲਈ ਤਿੰਨ ਹਜ਼ਾਰ ਲੋਕਾਂ ਨੂੰ ਸੱਦਾ ਦਿੱਤਾ ਗਿਆ। ਇਸ ਸੱਦੇ 'ਚ ਅਹਿਮ ਨਾਂ ਸਾਹਮਣੇ ਆਇਆ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦਾ। ਰਾਸ਼ਟਰਪਤੀ ਭਵਨ 'ਚ ਹੋਣ ਵਾਲੇ ਸਹੁੰ ਚੁੱਕ ਸਮਾਗਮ 'ਚ ਹਿੱਸਾ ਲੈਣ ਲਈ ਸਾਰਕ ਦੇਸ਼ਾਂ ਦੇ ਪ੍ਰਮੁੱਖਾਂ ਨੂੰ ਸੱਦਾ ਦਿੱਤਾ ਗਿਆ। ਵੇਖਣਾ ਹੋਵੇਗਾ ਕਿ ਨਵਾਜ਼ ਇਸ ਸਮਾਗਮ 'ਚ ਆਉਂਦੇ ਨੇ ਜਾਂ ਨਹੀਂ।